ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਅਸੀਂ ਦੂਣ ਸੁਆਏ ਹੋਏ। ਜਿੰਨਾ ਜਿੰਨਾ ਤੁਸੀਂ ਕੋਸ਼ਿਸ਼ ਕੀਤੀ ਸਾਨੂੰ ਢਾਉਣ ਦੀ, ਸਾਨੂੰ ਖਰਾਬ ਕਰਨ ਦੀ, ਪਰ ਅਸੀਂ ਓਨੀ ਹੀ ਚੜ੍ਹਦੀ ਕਲਾ ਨਾਲ ਵਾਪਸ ਆਵਾਂਗੇ। ਹੋਰ ਵਧੀਆ ਤਰੀਕੇ ਨਾਲ ਅਸੀਂ ਆਪਣੀ ਸੇਵਾਵਾਂ ਜਿਹੜੀ ਸੇਵਾ ਦੇ ਰਹੇ ਹਾਂ ਉਹ ਨਿਭਾਵਾਂਗੇ। ਅਸੀਂ ਹਮੇਸ਼ਾ ਆਪਣੇ ਕੰਮ ਦੇ ਵਿੱਚ ਪੂਰੇ ਲਗਨ ਨਾਲ, ਇਮਾਨਦਾਰੀ ਨਾਲ ਕੰਮ ਕੀਤਾ ਤੇ ਕਰਦੇ ਰਵਾਂਗੇ। ਪਰ ਕੁਛ ਕੁ ਬੰਦੇ ਨਹੀਂ ਚਾਹੁੰਦੇ, ਕੋਈ ਕੰਪੀਟੀਟਰ ਲਾ ਲਓ, ਕੁਛ ਆਪਣੇ ਹੀ ਲਾ ਲਓ, ਜਿਹੜੇ ਖਰਾਬ ਕਰ ਰਹੇ ਨੇ। ਸਾਡੀ ਫੇਸਬੁੱਕ, ਸਾਡੀ ਇੰਸਟਾਗ੍ਰਾਮ ਤੇ ਅਟੈਕ ਕੀਤਾ, ਸਾਡੇ ਵਾਈਫਾਈ ਦੀ ਮਾਲਵੇਅਰ ਸੌਫਟਵੇਅਰ ਪਾ ਕੇ, ਵਾਇਰਸ ਪਾ ਕੇ ਸਾਡੀਆਂ ਸਾਰੀਆਂ, ਈਵਨ ਸਾਡੀਆਂ ਪਰਸਨਲ ਆਈਡੀਆਂ ਵੀ ਆਫਿਸ ਦੀਆਂ ਸਾਰੀਆਂ ਉੱਡੀਆਂ ਨੇ। ਪਰ ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜਦੋਂ ਸਾਡੇ ਜਿਹੜੇ ਨਾਲ ਜੁੜੇ ਹੋਏ ਆ ਉਹ ਸਾਡਾ ਪਰਿਵਾਰ ਆ, ਨਾ ਕਿ ਉਹ ਸਾਡੇ ਕੈਂਡੀਡੇਟ ਆ। ਜਿਹੜੇ ਕੈਂਡੀਡੇਟ ਆ ਠੀਕ ਹੈ, ਦੋ ਚਾਰ ਹੁੰਦੇ ਆ, ਸੌ ਦੇ ਵਿੱਚੋਂ ਦੋ ਚਾਰ ਸਾਨੂੰ ਉਹ ਵੀ ਮਿਲਣੇ ਆ, ਉਹ ਝੜ ਜਾਣਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਫਰਕ ਸਾਨੂੰ ਆਪਣੇ ਨਾਲ ਪੈਂਦਾ ਜਿਹੜਾ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਦਾ ਕੰਮ ਨਾ ਖਰਾਬ ਹੋਵੇ। ਨਵੀਆਂ ਅਪਡੇਸ਼ਨਸ ਬਹੁਤ ਸੋਹਣੀਆਂ ਆ ਰਹੀਆਂ ਨੇ, ਨਵੇਂ ਵੀਜ਼ੇ ਵੀ ਆ ਰਹੇ ਨੇ, ਆਪਾਂ ਅਪਡੇਟ ਕਰ ਵੀ ਰਹੇ ਸੀ ਡੇ ਬਾਈ ਡੇ, ਡੇਲੀ ਆਪਣੇ ਵੀਜ਼ੇ ਆ ਰਹੇ ਸੀ, ਜਿਹਦੇ ਕਰਕੇ ਹੀ ਸਾਰਿਆਂ ਨੂੰ ਪ੍ਰੋਬਲਮਸ ਹੋ ਰਹੀਆਂ ਸੀ। ਆਪਾਂ ਆਪਾਂ ਹਮੇਸ਼ਾ ਇਹੀ ਕੋਸ਼ਿਸ਼ ਕੀਤੀ ਹੈ ਕਿ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਰੀਏ ਤੇ ਕਿਸੇ ਨਾਲ ਗਲਤ ਨਾ ਹੋਣ ਦਈਏ। ਮੈਂ ਬਾਰ-ਬਾਰ ਕਹਿਣਾ, ਅਸੀਂ ਰੱਬ ਨਹੀਂ, ਅਸੀਂ ਠੱਗ ਨਹੀਂ, ਪਰ ਅਸੀਂ ਇੱਕ ਚੀਜ਼ ਕਹਿੰਦੇ ਹਾਂ ਕਿ ਜੇ ਤੁਸੀਂ ਸਾਡੇ ਨਾਲ ਜੁੜੇ ਹੋ ਤੇ ਸਾਡਾ ਫਰਜ਼ ਹੈ ਕਿ ਤੁਹਾਡੇ ਨਾਲ ਅਸੀਂ ਵੀ ਓਨਾ ਹੀ ਸੇਵਾ ਨਿਭਾਈਏ, ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਾਈਏ। ਅਸੀਂ ਅੱਜ ਤੱਕ ਜਿਹੜਾ ਕੰਮ ਕੀਤਾ ਉਹਦਾ ਪ੍ਰੂਫ ਵੀ ਦਿੱਤਾ, ਉਹਦੇ ਸਰਵਿਸਿਜ਼ ਜਿਹੜੀਆਂ ਉੱਥੇ ਜਾ ਕੇ ਪ੍ਰੋਵਾਈਡ ਹੁੰਦੀਆਂ ਉਹ ਵੀ ਸਬੂਤ ਦਿੱਤੇ ਆ, ਉਹੀ ਸਾਰਿਆਂ ਨੂੰ ਚੁਭੇ ਆ। ਚਲੋ ਚੁੱਭਦੇ ਰਹਿਣ, ਅਸੀਂ ਚੜ੍ਹਦੀ ਕਲਾ ਨਾਲ ਜੁੜੇ ਹੋਏ ਆ। ਜਿਹੜੇ ਸਾਡੇ ਨਾਲ ਜੁੜੇ ਹੋਏ ਆ ਉਹ ਜੁੜੇ ਹੀ ਰਹਿਣਗੇ। ਉਹ ਤੁਹਾਡੇ ਕਹਿਣ ਤੇ, ਤੁਹਾਡੇ ਕੰਮ ਕਰਨ ਤੇ ਸਾਡੇ ਨਾਲ ਨੈਗੇਟਿਵ ਨਹੀਂ ਹੋਣ ਲੱਗੇ। ਠੀਕ ਹੈ, ਮਿਹਨਤ ਲੱਗਦੀ ਹੈ, ਇੱਕ ਵਾਰੀ ਢਾਹ ਜ਼ਰੂਰ ਲੱਗਦਾ ਕਿ ਵੀ ਹਾਂ ਇੰਨੀ ਮਿਹਨਤ ਕੀਤੀ ਸੀ, ਫੋਲੋਅਰ ਜੁੜੇ ਸੀ, ਸਾਰਾ ਕੁਝ ਆ, ਪਰ ਆਪਾਂ ਫੇਰ ਖੜੇ ਹੋਵਾਂਗੇ। ਇਹੀ ਸਾਡੀ ਚੜ੍ਹਦੀ ਕਲਾ ਹੈ। ਇਹ ਜਿਹੜਾ ਚੜ੍ਹਦੀ ਕਲਾ ਇਹ ਆਈ ਵੀ ਤੁਹਾਡੇ ਵਿਸ਼ਵਾਸ। ਮੈਂ ਸਨੈਪਚੈਟ ਤੇ, ਇੰਸਟਾਗ੍ਰਾਮ ਤੇ, ਫੇਸਬੁੱਕ, ਯੂਟਿਊਬ ਤੇ ਮੈਂ ਵੀਡੀਓਜ਼ ਪਾਉਂਦਾ, ਮੈਂ ਤਾਂ ਹੀ ਉਦੋਂ ਕਹਿੰਦਾ ਹੁੰਦਾ ਸੀ ਕਿ ਇੰਸਟਾਗ੍ਰਾਮ ਤੇ ਤੁਸੀਂ ਮੈਨੂੰ ਸਨੈਪਚੈਟ ਤੇ ਐਡ ਕਰ ਲਓ, ਤੁਸੀਂ ਸਾਡਾ YouTube channel subscribe ਕਰ ਲਓ। ਸਮ ਟਾਈਮ ਕਈ ਵਾਰੀ ਇੱਕ ਪਲੇਟਫਾਰਮ ਤੇ ਪ੍ਰੋਬਲਮ ਆ ਜਾਂਦੀ ਆ, ਆਪਣਾ ਪਿਆਰ, ਆਪਣਾ ਇੱਕ ਦੂਜੇ ਨਾਲ ਜਿਹੜਾ ਮਿਲਾਪ ਆ ਉਹ ਖਰਾਬ ਨਾ ਹੋਵੇ, ਤੁਹਾਨੂੰ ਹਰ ਇੱਕ ਅਪਡੇਸ਼ਨ ਪਹੁੰਚਦੀ ਰਵੇ। ਮੈਂ ਉਦੋਂ ਤਾਂ ਹੀ ਕਹਿੰਦਾ ਸੀ, ਪਰ ਕਈਆਂ ਨੇ ਉਹਦੇ ਵਿੱਚ ਜ਼ਿਆਦਾ ਗੰਭੀਰਤਾ ਨੂੰ ਨਹੀਂ ਲਿਆ। ਉਹ ਕਹਿੰਦੇ ਜੋ ਅਸੀਂ ਇੰਸਟਾਗ੍ਰਾਮ ਤੇ ਫੋਲੋ ਕੀਤਾ ਹੋਇਆ ਇੱਥੇ ਸਾਰੀ ਅਪਡੇਸ਼ਨ ਆ ਜਾਂਦੀ ਆ, ਅਸੀਂ ਦੁਬਾਰਾ ਉਹ ਇੰਸਟਾ ਆਪਣੀ ਸਨੈਪਚੈਟ ਤੇ ਕਿਉਂ ਦੇਖੀਏ, ਉਹ ਦੁਬਾਰਾ ਅਸੀਂ YouTube ਤੇ ਕਿਉਂ ਦੇਖੀਏ। ਪਰ ਕਈ ਵਾਰੀ ਚੱਲਦੇ ਕੰਮ ਦੇ ਵਿੱਚ ਕਾਫੀ ਬੰਦੇ ਸਾਡੇ ਲੈਵਲ ਤੇ ਵੀ ਦੁਸ਼ਮਣ ਆ ਜਾਂਦੇ ਨੇ, ਆਪਣੇ ਹੀ ਹੁੰਦੇ ਆ, ਬਗਾਨੇ ਤਾਂ ਕਿਸੇ ਨੇ ਕੀ ਲੈਣਾ।
ਠੀਕ ਹੈ। ਸੋ ਕੋਸ਼ਿਸ਼ ਇਹੀ ਹੁੰਦੀ ਹੈ ਕਿ ਸਾਡੇ YouTube channel ਦੇ ਨਾਲ ਜੁੜੇ ਰਹੋ। ਹਰ ਇੱਕ ਨਵੀਂ ਅਪਡੇਸ਼ਨ, ਵੀਜ਼ਿਆਂ ਦੀ ਅਪਡੇਸ਼ਨ, ਹਰ ਨਵੇਂ ਪ੍ਰੋਗਰਾਮ ਦੀ ਅਪਡੇਸ਼ਨ, ਜੋ ਉੱਥੇ ਸਰਵਿਸਿਜ਼ ਪ੍ਰੋਵਾਈਡ ਹੁੰਦੀਆਂ ਉਹਨਾਂ ਰਿਵਿਊ ਵੀਡੀਓਜ਼, ਮੇਰੀ ਕੋਈ ਵੀ ਇਨਫੋਰਮੇਸ਼ਨ ਵੀਡੀਓ ਸਾਰੀਆਂ YouTube ਤੇ ਵੀ ਪਈਆਂ ਹੋਣਗੀਆਂ, Snapchat ਤੇ ਵੀ ਪਈਆਂ ਹੋਣਗੀਆਂ। ਨਾਲ ਅਸੀਂ ਉਸ ਚੀਜ਼ ਨੂੰ ਆਪਣੇ ਨੀਚੇ ਕਰਾਂਗੇ ਕਿ ਦੱਸਾਂਗੇ ਇਹ Snapchat ਦਾ ਹੈਗਾ, ਇੱਥੇ ਫੋਲੋ ਕਰ ਲਓ, ਆ YouTube ਦਾ, ਇਹਨੂੰ ਇੱਥੇ ਫੋਲੋ ਕਰ ਲਓ। WhatsApp ਤੇ ਤੁਸੀਂ ਸਾਡੇ ਨਾਲ ਜੁੜੇ ਹੀ ਹੋਏ ਹੋ, ਚੁਰਾਸੀ ਚਾਰ ਇਕਵੰਜਾ ਤਰੇਹਠ ਹਜ਼ਾਰ ਵਾਲੇ ਤੇ ਤੁਸੀਂ ਜੁੜੇ ਹੋਏ ਹੋ, ਹਰ ਇੱਕ ਅਪਡੇਸ਼ਨ ਤੁਹਾਨੂੰ ਮਿਲੀ ਜਾਏਗੀ। ਤੁਸੀਂ ਏਦਾਂ ਹੀ ਸਾਨੂੰ ਪਿਆਰ ਕਰਦੇ ਰਹੋ। ਜਦੋਂ ਸਾਡੀਆਂ ਆਈਡੀਜ਼ ਰਿਕਵਰ ਹੁੰਦੀਆਂ ਨੇ, ਫਿਰ ਇੱਕ ਵੀਡੀਓ ਪ੍ਰੋਪਰ ਪਾਵਾਂਗੇ, ਕਿਹਨੇ ਕੀਤਾ, ਕਿਵੇਂ ਕੀਤਾ, ਉਹ ਕਿਵੇਂ ਫੜਿਆ ਗਿਆ, ਕਿਉਂਕਿ ਇਹਦੀ ਜਿਹੜੀ ਇਨਫੋਰਮੇਸ਼ਨ ਆ ਹਜੇ ਸਾਨੂੰ ਸਾਈਬਰ ਕ੍ਰਾਈਮ ਨੇ ਵੀ ਇਹ ਕਿਹਾ ਵੀ ਆਪਣੇ ਤੱਕ ਰੱਖੋ, ਕਿਉਂਕਿ ਅਸੀਂ ਕਾਫੀ ਹੱਦ ਤੱਕ ਨੇੜੇ ਪਹੁੰਚ ਚੁੱਕੇ ਹਾਂ। ਜਦੋਂ ਉਹ ਚੀਜ਼ ਆ ਗਈ, ਤੁਹਾਡੇ ਸਾਹਮਣੇ ਇੱਕ ਇੱਕ ਚੀਜ਼ ਦਾ ਦੱਸਿਆ ਜਾਊਗਾ ਵੀ ਕਿਵੇਂ ਕਿਵੇਂ ਹੋਇਆ, ਕਿਵੇਂ ਕਿਸੇ ਨੇ ਸਾਡੇ ਵਾਈਫਾਈ ਤੇ ਆਈਪੀ ਐਡਰੈਸ ਤੇ ਕਿਵੇਂ ਉਹਨੇ ਵਾਇਰਸ ਪਾਇਆ। ਤੇ ਸਾਡੀਆਂ ਆਈਡੀਜ਼ ਜੇ ਅਸੀਂ ਨਵੀਂ ਵੀ ਬਣਾਉਂਦੇ ਆ Instagram ਤੇ, ਉਹ ਵੀ ਉੱਡ ਰਹੀਆਂ। ਹੁਣ ਅਸੀਂ ਉਹਦੇ ਵਿੱਚ ਵੀ ਇੱਕ ਨਵੀਂ ਚੀਜ਼ ਤਿਆਰ ਕਰ ਰਹੇ ਹਾਂ। ਕੋਈ ਗੱਲ ਨਹੀਂ, ਕੋਈ ਪ੍ਰੋਬਲਮਸ ਆਉਂਦੀਆਂ ਤਾਂ ਉਹ ਸਿੱਖਣ ਲਈ ਆਉਂਦੀਆਂ ਤੇ ਹੋਰ ਅਸੀਂ ਉਹਨੂੰ ਇੰਪਰੂਵਮੈਂਟ ਕਰ ਸਕੀਏ ਉਹਦੇ ਲਈ ਆਉਂਦੀਆਂ ਨੇ। ਕੋਈ ਗੱਲ ਨਹੀਂ, ਅਸੀਂ ਚੜ੍ਹਦੀ ਕਲਾ 'ਚ ਹੀ ਰਹਿਣਾ, ਜਿਵੇਂ ਮੈਂ ਪਹਿਲਾਂ ਕਿਹਾ। ਤੁਸੀਂ ਏਦਾਂ ਹੀ ਸਾਡੇ ਨਾਲ ਸਾਥ ਨਿਭਾ ਕੇ ਰੱਖਿਓ, ਸਾਨੂੰ ਹਰ ਇੱਕ ਪਲੇਟਫਾਰਮ ਤੇ ਫੋਲੋ ਕਰਕੇ ਰੱਖਿਓ। ਜਿਹੜੇ ਬੰਦੇ, ਇੱਕ ਚੀਜ਼ ਹੋਰ ਕਹਿਣਾ ਚਾਹੁੰਦਾ ਦੋਸਤੋ, ਜਦੋਂ ਤੁਸੀਂ ਸਾਨੂੰ ਫੋਨ ਕਰਦੇ ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ, ਸਾਨੂੰ ਜਿਹੜਾ ਤੁਸੀਂ ਪੁੱਛਦੇ ਹੋ ਨਾ ਹਫਤੇ ਦਸ ਦਿਨ ਬਾਅਦ ਹਜੇ ਅਪਲਾਈ ਕੀਤਾ ਹੁੰਦਾ ਤੇ ਨਾਲ ਹੀ ਪੁੱਛਦੇ ਹੋ ਕਿ ਸਾਡਾ ਪ੍ਰੋਸੈਸ ਕਿੱਥੇ ਪਹੁੰਚਿਆ, ਸਾਨੂੰ ਸਭ ਸਮਝ ਆਉਂਦਾ ਹੁੰਦਾ ਵੀ ਪਿੱਛੇ ਕੀ ਚੱਲਦਾ, ਆਈਡੀਜ਼ ਬੰਦ ਹੋ ਗਈਆਂ, ਉਹ ਹੋ ਗਿਆ। ਵਿਸ਼ਵਾਸ ਰੱਖਿਆ ਕਰੋ, ਸਾਡੇ ਹੋਰ ਪਲੇਟਫਾਰਮ ਚੱਲਦੇ ਆ, ਜਿਨ੍ਹਾਂ ਨੇ ਸਾਡੇ ਨਾਲ ਪੰਗਾ ਲੈਣਾ ਉਹ ਲਈ ਜਾਣਗੇ। ਤੁਸੀਂ ਜੇ ਸਾਡੇ ਨਾਲ ਜੁੜੇ ਹੋ ਤਾਂ ਦਿਲੋਂ ਤੋਂ ਜੁੜਿਆ ਕਰੋ, ਨਹੀਂ ਤੇ ਸਾਨੂੰ ਫਾਰਮੈਲਿਟੀ ਵਾਲੇ ਰਿਸ਼ਤੇ ਵੀ ਨਹੀਂ ਪਸੰਦ, ਸਾਨੂੰ ਕਲਾਇੰਟ ਵੀ ਨਹੀਂ ਪਸੰਦ, ਕਿਉਂਕਿ ਅਸੀਂ ਮਿਹਨਤ ਤੁਹਾਡੇ ਨਾਲ ਦਿਲੋਂ ਕਰਦੇ ਹਾਂ, ਤੁਹਾਨੂੰ ਤੁਹਾਡੀ ਮੰਜ਼ਿਲ ਤੱਕ ਪਹੁੰਚਾਉਣ ਲਈ ਦਿਲੋਂ ਲੱਗੇ ਰਹਿੰਦੇ ਹਾਂ। ਜਿੰਨਾ ਹਰਟ ਤੁਹਾਨੂੰ ਹੁੰਦਾ ਓਨਾ ਸਾਨੂੰ ਵੀ ਹੁੰਦਾ। ਹਰ ਇੱਕ ਚੀਜ਼ ਦੇ ਨਾਲ ਆਪਾਂ ਤੁਹਾਡੇ ਨਾਲ ਜੁੜੇ ਹਾਂ, ਸਾਡੇ ਨਾਲ ਦਿਲੋਂ ਜੁੜੇ ਰਹੋ। ਧੰਨਵਾਦ। ਏਦਾਂ ਹੀ ਸਾਡੇ ਨੂੰ ਪਿਆਰ ਬਣਾ ਕੇ ਰੱਖੋ। ਲਾਈਕ, ਕਮੈਂਟ ਤੇ ਸ਼ੇਅਰ ਦੀ ਝੜੀ ਹੁਣ ਤੁਸੀਂ ਲਾਉਣੀ ਹੈ, ਸਪੋਰਟ ਤੁਸੀਂ ਕਰਨੀ ਹੈ। ਆਪਾਂ ਫੇਰ ਅੱਗੇ ਵੱਧ ਕੇ ਦਿਖਾਉਣਾ ਉਹਨਾਂ ਨੂੰ ਜਿਨ੍ਹਾਂ ਨੇ ਆਪਣਾ ਜ਼ੋਰ ਲਾਇਆ ਸੀ ਸਾਨੂੰ ਥੱਲੇ ਸਿੱਟਣ ਨੂੰ। ਧੰਨਵਾਦ।